PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਅੱਜ ਅਸੀਂ ਇੱਥੇ ਬੰਗਾ ਟੂ ਮੁਕੰਦਪੁਰ ਰੋਡ ਤੇ ਖੜੇ ਹਾਂ। ਇਹ ਸਾਈਡ ਜਿਹੜੀ ਆ ਮੁਕੰਦਪੁਰ ਤੋਂ ਆ ਰਹੀ ਹੈ ਰੋਡ, ਤੇ ਇਹ ਵਿਚਾਲੇ ਹੀ ਇੱਕ ਐਕਸੀਡੈਂਟ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ ਇਹ ਪਹਿਲੋਂ ਇੱਕ ਟਰਾਲੀ ਜਿਹੜੀ ਆ ਗੰਨਿਆਂ ਦੀ ਪਲਟ ਗਈ ਸੀ ਤੇ ਇਸ ਗੱਡੀ ਦੇ ਵਿੱਚ ਜਿਹੜਾ ਇੱਕ ਨਿਊ ਬੋਰਨ ਬੱਚਾ ਸੀਗਾ ਜਿਹਨੂੰ ਲੈ ਕੇ ਆ ਰਹੇ ਸੀ, ਕਿਉਂਕਿ ਇਹ ਬਖਲੌਰ ਦੀ ਗੱਡੀ ਦੱਸੀ ਜਾ ਰਹੀ ਹੈ, ਜਿਹੜੇ ਕਿ ਮੁਕੰਦਪੁਰ ਹਸਪੀਟਲ ਦੇ ਵਿੱਚ ਇੱਕ ਡਿਲੀਵਰੀ ਕੇਸ ਹੋਣਾ ਸੀਗਾ ਤੇ ਉਹ ਬੱਚੇ ਨੂੰ ਜਿਹੜੀ ਆ ਦਿਲ ਦੀ ਧੜਕਣ ਠੀਕ ਨਾ ਹੋਣ ਕਰਕੇ ਉਹਨੂੰ ਮੁਕੰਦਪੁਰ ਹਸਪਤਾਲ ਤੋਂ ਬੰਗਾ ਵਿਖੇ ਭੇਜਿਆ ਜਾ ਰਿਹਾ ਸੀ ਤੇ ਲੈ ਕੇ ਆ ਰਹੇ ਸੀ ਤੇ ਗੱਡੀ ਸਿੱਧੀ ਆ ਕੇ ਟਰਾਲੀ ਦੇ ਵਿੱਚ ਵੱਜੀ ਹੈ। ਸੋ ਸਾਡੇ ਕੋਲ ਮੁਕੰਦਪੁਰ ਪੁਲਿਸ ਥਾਣੇ ਤੋਂ ਪਹੁੰਚੇ ਆ ਮੁਲਾਜ਼ਮ, ਉਹਨਾਂ ਤੋਂ ਪੁੱਛਦੇ ਹਾਂ ਕਿ ਇੱਥੇ ਕੀ ਕੁਛ ਨੁਕਸਾਨ ਹੈ ਤੇ ਇਹ ਗੱਡੀ ਵਿੱਚ ਜਿਹੜਾ ਬੱਚਾ ਸੀ ਉਹ ਕਿਸ ਤਰ੍ਹਾਂ ਹੈ ਤੇ ਸਾਰਾ ਕੁਝ ਇਹਨਾਂ ਤੋਂ ਜਾਣਦੇ ਹਾਂ। ਸੋ ਮੈਨੂੰ ਹੁਣੇ-ਹੁਣੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਇਹ ਬਖਲੌਰ ਤੋਂ ਇੱਕ ਔਰਤ ਜਿਹੜੇ ਇੱਕ ਡਿਲੀਵਰੀ ਹੋਣੀ ਸੀ, ਉਹਦੀ ਮੁਕੰਦਪੁਰ ਵਿਖੇ ਕੇਸ ਹੋਇਆ ਸੀ ਹਸਪਤਾਲ ਦੇ ਵਿੱਚ। ਸੋ ਉਹਨੂੰ ਜਦੋਂ ਉਹਦੇ ਬੱਚੇ ਦੀ ਹਾਲਤ ਜਿਹੜੀ ਹੈ ਥੋੜ੍ਹੀ ਜਿਹੀ ਨਾਜ਼ੁਕ ਦਿਸੀ ਤਾਂ ਉਹਨਾਂ ਨੇ ਬੱਚੇ ਨੂੰ ਜਿਹੜਾ ਹੈਗਾ ਉੱਥੇ ਰੈਫਰ ਕਰ ਦਿੱਤਾ ਕਿ ਇਹਨੂੰ ਬੱਚਿਆਂ ਦੇ ਹਸਪੀਟਲ ਲੈ ਕੇ ਜਾਓ। ਸੋ ਉਹਦੀ ਮਾਂ ਜਿਹੜੀ ਹੈਗੀ ਆ ਬੱਚੇ ਦੀ, ਉਹ ਉੱਥੇ ਮੁਕੰਦਪੁਰ ਦੱਸੀ ਜਾ ਰਹੀ ਹੈ ਹਸਪੀਟਲ ਦੇ ਵਿੱਚ। ਸੋ ਇਹ ਬੱਚੇ ਨੂੰ ਲੈ ਕੇ ਬੱਚੇ ਦਾ ਫਾਦਰ ਤੇ ਇੱਕ ਆਸ਼ਾ ਵਰਕਰ ਜਿਹੜੀ ਆ ਉਹ ਬੰਗਿਆਂ ਨੂੰ ਜਾ ਰਹੇ ਸੀ ਬੱਚੇ ਨੂੰ ਲੈ ਕੇ, ਤੇ ਜਿਸ ਕਰਕੇ ਮੂਹਰੇ ਆ ਪਲਟੀ ਹੋਈ ਟਰਾਲੀ ਸੀ ਤੇ ਉਹ ਸਿੱਧੀ ਆ ਕੇ ਵਿੱਚ ਇਹਦੇ ਗੱਡੀ ਲੱਗ ਗਈ, ਜਿਸ ਕਰਕੇ ਉਹ ਬੱਚੇ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਤੇ ਜਿਹੜਾ ਉਹ ਬੱਚੇ ਦਾ ਫਾਦਰ ਹੈ ਉਹ ਵੀ ਜ਼ਖਮੀ ਹੋ ਗਿਆ ਦੱਸਿਆ ਜਾ ਰਿਹਾ ਹੈ ਤੇ ਆਸ਼ਾ ਵਰਕਰ ਦੇ ਵੀ ਨਾਰਮਲ ਸੱਟਾਂ ਲੱਗੀਆਂ ਜ਼ਰੂਰ ਹੈ। ਮੁਕੰਦਪੁਰ ਤੋਂ ਬੰਗਾ ਜਾਣ ਵਾਲੇ ਰੋਡ ਤੇ ਇਹ ਬੜਾ ਭਿਆਨਕ ਹਾਦਸਾ ਹੋਇਆ ਹੈ ਕਿ ਟਰਾਲੀ ਪਲਟ ਜਾਂਦੀ ਹੈ, ਉਦੋਂ ਉਪਰੰਤ ਇੱਕ ਗੱਡੀ ਆ ਕੇ ਟਰਾਲੀ ਦੇ ਵਿੱਚ ਵੱਜ ਜਾਂਦੀ ਹੈ, ਤਾਂ ਉਹਦੇ ਵਿੱਚ ਨਿਊ ਬੋਰਨ ਬੱਚਾ ਜਿਹੜਾ ਹੈ ਉਹਦੀ ਜਿਹੜੀ ਮੌਤ ਹੋ ਜਾਂਦੀ ਹੈ। ਸੋ ਇਹ ਬੱਚਾ ਜਿਹੜਾ ਹੈ ਉੱਥੇ ਰੈਫਰ ਕੀਤਾ ਗਿਆ ਸੀ ਕਿ ਕੋਈ ਨਵਾਂ ਜਨਮਿਆ ਬੱਚਾ ਸੀਗਾ, ਉਹਦੀ ਮਾਂ ਮੁਕੰਦਪੁਰ ਹਸਪਤਾਲ ਵਿੱਚ ਹੀ ਹੈ। ਇਹਨੂੰ ਦਿਖਾਉਣ ਲਈ ਆਸ਼ਾ ਵਰਕਰ ਤੇ ਉਹਦਾ ਬੱਚੇ ਦਾ ਡੈਡੀ ਜਿਹੜਾ ਲੈ ਕੇ ਜਾ ਰਹੇ ਸੀ ਤੇ ਅਚਾਨਕ ਮੂਹਰੇ ਇਹ ਟਰਾਲੀ ਪਲਟੀ ਹੋਈ ਸੀ, ਜਿਸ ਵਿੱਚ ਸਿੱਧੀ ਗੱਡੀ ਠੁੱਕ ਜਾਂਦੀ ਹੈ ਤੇ ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਬੱਚੇ ਦਾ ਪਿਤਾ ਤੇ ਇੱਕ ਜਿਹੜੀ ਹੈਗੀ ਆਸ਼ਾ ਵਰਕਰ, ਉਹ ਵੀ ਜ਼ਖਮੀ ਹੋ ਗਏ। ਸੋ ਇੰਨੀ ਜਾਣਕਾਰੀ ਨਿਕਲ ਕੇ ਸਾਡੇ ਕੋਲ ਆਈ ਹੈ। ਸੋ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਕੋਈ ਬਿਮਾਰ ਹੁੰਦਾ ਹੈ ਜਾਂ ਕੋਈ ਪੇਸ਼ੈਂਟ ਨੂੰ ਆਪਾਂ ਲੈ ਕੇ ਜਾਂਦੇ ਹਾਂ ਤੇ ਉਹ ਤੇਜ਼ ਜ਼ਰੂਰ ਹੁੰਦਾ ਹੈ, ਕਿਉਂਕਿ ਬੱਚੇ ਨੂੰ ਦੱਸਿਆ ਜਾ ਰਿਹਾ ਸੀਗਾ ਕਿ ਉਹਨੂੰ ਹਾਰਟ ਦੀ ਪ੍ਰੋਬਲਮ ਹੈ, ਦਿਲ ਦੀ ਧੜਕਣ ਜਿਹੜੀ ਉਹਦੀ ਸਹੀ ਨਹੀਂ ਸੀ, ਤਾਂ ਕਰਕੇ ਬੱਚੇ ਨੂੰ ਬੰਗਾ ਲਿਜਾਇਆ ਜਾ ਰਿਹਾ ਸੀਗਾ ਬੱਚਿਆਂ ਦੇ ਹਸਪੀਟਲ ਕਿ ਉਹਦਾ ਬਚਾਅ ਹੋ ਸਕੇ। ਹੋ ਸਕਦਾ ਹੈ ਗੱਡੀ ਤੇਜ਼ ਹੋਵੇ, ਇਸ ਕਰਕੇ ਵੀ ਉਹਨੂੰ ਮੂਹਰੇ ਦਿਸਿਆ ਨਹੀਂ, ਕਿਉਂਕਿ ਇੱਕ ਤਾਂ ਬੰਦਾ ਜ਼ਰੂਰ ਪਰੇਸ਼ਾਨ ਹੁੰਦਾ ਹੈ ਜਦੋਂ ਕੋਈ ਮਰੀਜ਼ ਹੁੰਦਾ ਘਰ ਦੇ ਵਿੱਚ, ਜਿਸ ਕਰਕੇ ਇਹ ਸਮੱਸਿਆ ਆਈ ਹੈ, ਸਮੱਸਿਆ ਬਣੀ ਹੈ। ਬਾਕੀ ਕੁਦਰਤ ਦੇ ਰੰਗ ਹੈ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਪਲਟੀ ਹੋਈ ਟਰਾਲੀ ਦੇ ਕੋਈ ਅਸਾਈਨਮੈਂਟ ਨਹੀਂ ਸੀਗੇ, ਕਿਉਂਕਿ ਰਾਤ ਦਾ ਸਮਾਂ ਸੀ। ਸੋ ਦੇਖੋ, ਇਹ ਕਿੰਨਾ ਭਿਆਨਕ ਐਕਸੀਡੈਂਟ ਹੋਇਆ ਹੈ ਕਿ ਗੱਡੀ ਦਾ ਬਿਲਕੁਲ ਇੰਜਣ ਜਿਹੜਾ ਹੈ ਵਿੱਚ ਨੂੰ ਬਿਲਕੁਲ ਡਰਾਈਵਰ ਸੀਟ ਦੇ ਨਾਲ ਜਾ ਕੇ ਲੱਗ ਗਿਆ ਹੈ, ਜਿਹੜਾ ਗੱਡੀ ਦਾ ਇੰਜਣ ਹੈ। ਟਰੈਕਟਰ ਦੇਖੋ ਕਿਸ ਤਰ੍ਹਾਂ ਟੰਗ ਹੋਇਆ ਪਿਆ ਹੈ। ਇਹ ਦੇਖੋ, ਦਰਖਤਾਂ ਨਾਲ ਜੇ ਨਾ ਟਕਰਾਉਂਦਾ ਤਾਂ ਹੋ ਸਕਦਾ ਹੈ ਇਹ ਟਰੈਕਟਰ ਜਿਹੜਾ ਅੱਗੇ ਤੱਕ ਜਾਣਾ ਸੀ, ਪਲਟ ਵੀ ਸਕਦਾ ਸੀ, ਕੋਈ ਜਾਨੀ ਨੁਕਸਾਨ ਹੋਰ ਵੀ ਹੋ ਸਕਦਾ ਸੀ। ਵਾਹਿਗੁਰੂ ਦੀ ਕਿਰਪਾ ਰਹੀ ਹੈ ਕਿ ਹੋਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਕਿਉਂਕਿ ਬੱਚਾ ਤਾਂ ਇੱਕ, ਉਹਦੀ ਤਾਂ ਮੌਤ ਹੋਈ ਹੈ, ਪਰੰਤੂ ਇਹ ਵੀ ਖਤਰੇ ਤੋਂ ਖਾਲੀ ਨਹੀਂ ਸੀ, ਜਿਸ ਤਰ੍ਹਾਂ ਦੀ ਇਹ ਟਰੈਕਟਰ ਦੀ ਪੋਜੀਸ਼ਨ ਹੈ ਜਾਂ ਗੱਡੀ ਦੀ। ਦੇਖੋ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਇਹ ਗੱਡੀ ਵਿੱਚ ਫਸੀ ਹੋਈ ਹੈ ਟਰਾਲੀ। ਸੋ ਆਹ ਟਰੈਕਟਰ ਦੇਖੋ, ਇੱਕ ਦਰਖਤ ਵਿੱਚ ਵੱਜਿਆ ਹੋਇਆ ਹੈ, ਤਾਂ ਕਰਕੇ ਇਹ ਰੁਕਿਆ ਹੈ। ਟਰੈਕਟਰ ਦਾ ਨੁਕਸਾਨ ਜ਼ਰੂਰ ਹੈ। ਟ੍ਰੈਫਿਕ ਦੀ ਸਮੱਸਿਆ ਵੀ ਆ ਰਹੀ ਹੈ, ਕਿਉਂਕਿ ਬਿਲਕੁਲ ਵਿਚਾਲੇ ਇਹ ਸੜਕ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਟਰਾਲੀ ਪਲਟੀ ਹੋਈ ਹੈ। ਝਿੰਗੜਾਂ ਦੀ ਦੱਸੀ ਜਾ ਰਹੀ ਹੈ ਟਰਾਲੀ, ਟਰੈਕਟਰ ਟਰਾਲੀ ਝਿੰਗੜਾਂ ਦੀ ਦੱਸੀ ਜਾ ਰਹੀ ਹੈ। ਸੋ ਇਹ ਟਰੈਕਟਰ ਟਰਾਲੀ ਝਿੰਗੜਾਂ ਤੋਂ ਦੱਸਿਆ ਜਾ ਰਿਹਾ ਹੈ ਤੇ ਜਿਹੜੇ ਬੱਚਾ ਲੈ ਕੇ ਗੱਡੀ ਜਾ ਰਹੀ ਸੀ, ਉਹ ਬਖਲੌਰ ਤੋਂ ਹੈ, ਪਿੰਡ ਤੋਂ।
ਤੇ ਰਾਤੀ 12 ਵਜੇ ਦੇ ਕਰੀਬ ਇਹ ਟਰੈਕਟਰ ਇੱਥੇ ਟਰਾਲੀ ਪਲਟ ਜਾਂਦੀ ਹੈ ਗੰਨਿਆਂ ਦੀ ਭਰੀ ਹੋਈ ਓਵਰਲੋਡ। ਸੋ ਉਸ ਤੋਂ ਬਾਅਦ 1-1:30 ਵਜੇ ਇਹ ਬੱਚਾ ਲੈ ਕੇ ਜਾ ਰਹੀ ਸੀ ਗੱਡੀ ਬੱਚੇ ਨੂੰ ਦਿਖਾਉਣ ਲਈ, ਜਿਸ ਕਰਕੇ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਕੋਈ ਮਰੀਜ਼ ਤੁਹਾਡੇ ਨਾਲ ਹੁੰਦਾ ਹੈ ਜਾਂ ਕੋਈ ਅਜਿਹੀ ਸਮੱਸਿਆ ਦੇ ਵਿੱਚ ਹੁੰਦੇ ਆ ਤੇ ਮੱਲੋ ਮੱਲੀ ਬੰਦਾ ਰਫਤਾਰ ਨਾਲ ਵੀ ਜਾਂਦਾ ਹੈ ਔਰ ਮੇਨ ਰੋਡ ਵੀ ਹੈ ਇਹ, ਕਿਉਂਕਿ ਮੁਕੰਦਪੁਰ ਤੋਂ ਬੰਗਾ ਰੋਡ ਹੈ, ਬਿਲਕੁਲ ਮੇਨ ਰੋਡ ਹੈ। ਇੱਥੋਂ ਅਕਸਰ ਬਹੁਤ ਫਾਸਟ ਗੱਡੀਆਂ ਜਾਂਦੀਆਂ, ਕਿਉਂਕਿ ਅਚਾਨਕ ਟਰਾਲੀ ਪਲਟੀ ਹੋਈ ਹੈ, ਇਸ ਦਾ ਕੋਈ ਜੱਜਮੈਂਟ ਨਹੀਂ ਸੀ, ਇਹਦੀ ਕੋਈ ਪਤਾ ਨਹੀਂ ਸੀ ਕਿ ਮੂਹਰੇ ਟਰਾਲੀ ਵੀ ਪਲਟੀ ਹੋ ਸਕਦੀ ਹੈ, ਜਿਸ ਕਰਕੇ ਇਹ ਗੱਡੀ ਸਿੱਧੀ ਵਿੱਚ ਆ ਕੇ ਵੱਜ ਗਈ ਹੈ। ਸੋ ਨਾਲ ਦੀ ਨਾਲ ਸਾਡਾ ਜਿਹੜਾ ਚੈਨਲ ਹੈਗਾ PB Today, ਅਗਰ ਤੁਸੀਂ YouTube ਤੇ ਹੋ ਤਾਂ ਇਹਨੂੰ ਸਬਸਕ੍ਰਾਈਬ ਕਰੋ, ਜੇ Facebook ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇੱਦਾਂ ਦੀਆਂ ਨਵੀਆਂ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਬਹੁਤ ਬਹੁਤ ਧੰਨਵਾਦ। ਹਾਂਜੀ ਸਰ, ਇਹ ਕਿਸ ਤਰ੍ਹਾਂ ਹੋਇਆ ਜੀ ਇਹ ਮਾਮਲਾ ਸਾਰਾ, ਇਹ ਘਟਨਾ ਕਿੱਦਾਂ ਹੋਈ?
ਇਹ ਰਾਤ ਕਰੀਬ 1 ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ।
ਅੱਛਾ ਜੀ।
ਜੋ ਕਿ ਅਚਾਨਕ ਰੋਡ ਤੇ ਪਲਟ ਗਈ।
ਅੱਛਾ ਜੀ।
ਓਵਰਲੋਡ ਹੋਣ ਕਰਕੇ, ਤੇ ਉਸ ਤੋਂ ਬਾਅਦ ਚ ਪਲਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ। ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਹੈ ਤੇ ਟਰਾਲੀ ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।
ਠੀਕ ਹੈ ਸਰ।